ਜਜ਼ਬੇ ਨਾਲ ਪੂਰਨ ਦਾ।
ਸਰੋਵਰ ਪੂਰਨ ਤੇ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਗਿਰਾਉਣ ਦੀ ਖਬਰ ਸਿੱਖਾਂ ਨੇ ਕਿਸ ਨੂੰ ਪਹੁੰਚਾਈ?
ਬਾਬਾ ਦੀਪ ਸਿੰਘ ਜੀ ਨੂੰ।
ਉਸ ਸਮੇਂ ਬਾਬਾ ਦੀਪ ਸਿੰਘ ਜੀ ਕਿੱਥੇ ਸਨ?
ਦਮਦਮਾ ਸਾਹਿਬ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦਾ ਜਨਮ ਕਦੋਂ ਹੋਇਆ ਸੀ?
ਸੋਲਾਂ ਸੌ ਬਿਆਸੀ ਈਸਵੀ ਵਿੱਚ।
ਬਾਬਾ ਦੀਪ ਸਿੰਘ ਦਾ ਜਨਮ ਕਿੱਥੇ ਹੋਇਆ ਸੀ?
ਪਿੰਡ pahuwind.
ਬਾਬਾ ਜੀ ਦੇ ਮਾਤਾ ਪਿਤਾ ਜੀ ਦਾ ਨਾਮ ਦੱਸੋ।
ਪਿਤਾ ਭਾਈ ਭਗਤਾ ਜੀ,
ਮਾਤਾ ਜੀ ਦਾ ਨਾਮ?
ਮਾਤਾ ਮਾਤਾ ਜੇਣੂ ਜੀ।
ਆਪ ਜੀ ਨੇ ਅੰਮ੍ਰਿਤ ਕਦੋਂ ਛਕਿਆ ਸੀ? ਸੰਨ
ਸੰਨ ਸਤਾਰਾਂ ਸੌ ਈਸਵੀ ਦੀ ਵਿਸਾਖੀ ਵਾਲੇ ਦਿਨ।
ਆਪ ਜੀ ਦੀ ਅੰਮ੍ਰਿਤ ਛਕਣ ਸਮੇਂ ਕਿੰਨੀ ਉਮਰ ਸੀ?
ਅਠਾਰਾਂ ਸਾਲ।
ਆਪ ਜੀ ਨੇ ਗੁਰਬਾਣੀ ਦਾ ਗਿਆਨ ਕਿਸ ਤੋਂ ਲਿਆ ਸੀ?
ਭਾਈ ਮਨੀ ਸਿੰਘ ਜੀ ਤੋਂ।
ਕਿੰਨੇ ਸਾਲ ਦੀ ਉਮਰ ਵਿੱਚ ਆਪ ਜੀ ਦੇ ਮਾਤਾ ਪਿਤਾ ਜੀ ਨੇ ਵਿਆਹ ਦੇ ਸਬੰਧ ਵਿੱਚ ਆਪ ਜੀ ਨੂੰ ਪਿੱਛੇ ਬੁਲਾ ਲਿਆ ਸੀ?
ਵੀਹ ਬਾਈ ਸਾਲਾਂ ਦੀ ਉਮਰ ਵਿੱਚ।
ਦਸਮ ਪਾਤਸ਼ਾਹ ਜੀ ਦੇ ਅਨੰਦਪੁਰ ਸਾਹਿਬ ਛੱਡਣ ਮਗਰੋਂ ਆਪ ਜੀ ਘਰੋਂ ਵਾਪਸ ਆ ਕੇ ਗੁਰੂ ਜੀ ਨੂੰ ਕਿੱਥੇ ਜਾ ਕੇ ਮਿਲੇ?
ਦਮਦਮਾ ਸਾਹਿਬ ਵਿਖੇ।
ਆਪ ਜੀ ਨੇ ਗੁਰੂ ਜੀ ਤੋਂ ਕਿਸ ਕਾਰਨ ਕਰਕੇ ਖਿਮਾ ਮੰਗੀ ਸੀ?
ਭੀੜਾਂ ਸਮੇਂ ਅਨੰਦਪੁਰ ਸਾਹਿਬ ਤੋਂ ਗੈਰ ਹਾਜ਼ਰ ਰਹਿਣ ਕਰਕੇ।
ਗੁਰੂ ਜੀ ਨੇ ਆਪ ਜੀ ਦੇ ਜਿੰਮੇ ਕੀ ਸੇਵਾ ਲਾਈ ਸੀ?
ਗੁਰੂ ਗ੍ਰੰਥ ਸਾਹਿਬ ਜੀ ਦੇ ਤਾਰੇ ਲਿਖਣ ਦੀ ਸੇਵਾ।
ਆਪ ਜੀ ਦੇ ਨਾਲ ਹੋਰ ਕਿਸ ਦੀ ਇਹ ਸੇਵਾ ਲੱਗੀ ਸੀ?
ਭਾਈ ਮਨੀ ਸਿੰਘ ਜੀ ਦੀ।
ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਕਰਨ ਤੋਂ ਸਿਵਾ ਗੁਰੂ ਜੀ ਨੇ ਆਪ ਜੀ ਦੇ ਜਿੰਮੇ ਹੋਰ ਕੀ ਸੇਵਾ ਲਾਈ?
ਇੱਥੇ ਇੱਥੇ ਗੁਰਬਾਣੀ ਦਾ ਪ੍ਰਚਾਰ ਕਰਨਾ ਜੀ। ਔਖੇ ਸਮੇਂ ਜੰਗਾਂ ਯੁੱਧਾਂ ਵਿੱਚ ਹਿੱਸਾ ਲੈ ਕੇ ਕੌਮ ਸਜਾਉਣਾ ਜੀ।
ਗੁਰੂ ਗੋਬਿੰਦ ਸਿੰਘ ਜੀ ਦੇ ਮਗਰੋਂ ਬਾਬਾ ਦੀਪ ਸਿੰਘ ਜੀ ਨੇ ਕਿਸ ਸਿੱਖ ਜਰਨੈਲ ਨਾਲ ਜੰਗਾਂ ਯੁੱਧਾਂ ਵਿੱਚ ਹਿੱਸਾ ਲਿਆ ਸੀ?
ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ।
ਛੋਟਾ ਘੱਲੂਘਾਰਾ ਕਦੋਂ ਵਾਪਰਿਆ ਸੀ?
ਸਤਾਰਾਂ ਸੌ ਛਿਆਲੀ ਈਸਵੀ ਵਿੱਚ।
ਛੋਟੇ ਘੱਲੂਘਾਰੇ ਸਮੇਂ ਪੰਜਾਬ ਦਾ ਗਵਰਨਰ ਕੌਣ ਸੀ?
ਯਹੀਆ ਖਾਨ।
ਯਹੀਆ ਖਾਨ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੇ ਲਈ ਕਿਸ ਨੂੰ ਭੇਜਿਆ ਸੀ?
ਆਪਣੇ ਆਪਣੇ ਦੀਵਾਨ ਲਖਪਤ ਰਾਏ ਨੂੰ।
ਲਖਪਤ ਰਾਏ ਨੇ ਕਿੱਥੋਂ ਦੇ ਸਿੰਘਾਂ ਨੂੰ ਘੇਰਿਆ ਸੀ?
ਕਾਹਨੂੰਵਾਨ ਦੇ ਜੰਗਲਾਂ ਵਿੱਚ ਵਸਦੇ ਹੋਏ ਸਿੰਘਾਂ ਨੂੰ।
ਉਦੋਂ ਸਿੰਘਾਂ ਦੇ ਇੱਕ ਜਥੇ ਦੀ ਅਗਵਾਈ ਕਿਸ ਨੇ ਕੀਤੀ ਸੀ?
ਬਾਬਾ ਦੀਪ ਸਿੰਘ ਜੀ ਨੇ।
ਸਿੱਖਾਂ ਦੀਆਂ ਕਿੰਨੀਆਂ ਮਿਸਲਾਂ ਬਣਾਈਆਂ ਗਈਆਂ?
ਬਾਰਾਂ।
ਬਾਬਾ ਦੀਪ ਸਿੰਘ ਜੀ ਕਿਸ ਮਿਸਲ ਦੇ ਜਥੇਦਾਰ ਸਨ?
ਮਿਸਲ ਸ਼ਹੀਦਾਂ ਦੇ।
ਹਿੰਦੁਸਤਾਨ ਤੇ ਇਹ ਹਮਲਾ ਕਿੰਨਵਾਂ ਸੀ?
ਚੌਥਾ।
ਆਪ ਜੀ ਦੇ ਜਥੇ ਨੇ ਦੁਰਾਨੀ ਦੀ ਕੈਦ ਵਿੱਚੋਂ ਕਿੰਨੇ ਲੜਕੇ ਤੇ ਕਿੰਨੀਆਂ ਲੜਕੀਆਂ ਆਜ਼ਾਦ ਕਰਵਾਏ ਸਨ?
ਸੌ ਲੜਕੇ, ਤਿੰਨ ਸੌ ਸੁੰਦਰ ਲੜਕੀਆਂ।
ਵਾਪਸ ਜਾਂਦਾ ਹੋਇਆ ਅਬਦਾਲੀ ਕਿਸ ਨੂੰ ਪੰਜਾਬ ਦਾ ਸੂਬੇਦਾਰ ਬਣਾ ਗਿਆ ਸੀ?
ਆਪਣੇ ਪੁੱਤਰ ਤੈਮੂਰ ਸ਼ਾਹ ਨੂੰ।
ਅਬਦਾਲੀ ਨੇ ਤੈਮੂਰ ਸ਼ਾਹ ਦਾ ਸੈਨਾਪਤੀ ਕਿਸ ਨੂੰ ਬਣਾਇਆ ਸੀ?
ਜਹਾਨ ਖਾਨ ਨੂੰ।
ਅਬਦਾਲੀ ਨੇ ਤੈਮੂਰ ਸ਼ਾਹ ਨੂੰ ਕੀ ਹੁਕਮ ਕੀਤਾ ਸੀ?
ਸਿੰਘਾਂ ਦਾ ਖੁਰਾ ਖਤਮ ਤੋੜਨ ਦਾ, ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਲਾਉਣ ਦਾ, ਸਰੋਵਰ ਨੂੰ ਮਲਬੇ ਨਾਲ ਪੂਰਨ ਦਾ।
ਸਰੋਵਰ ਪੂਰਨ ਤੇ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਗਿਰਾਉਣ ਦੀ ਖਬਰ ਸਿੱਖਾਂ ਨੇ ਕਿਸ ਨੂੰ ਪਹੁੰਚਾਈ?
ਬਾਬਾ ਦੀਪ ਸਿੰਘ ਜੀ ਨੂੰ।
ਉਸ ਸਮੇਂ ਬਾਬਾ ਦੀਪ ਸਿੰਘ ਜੀ ਕਿੱਥੇ ਸਨ?
ਦਮਦਮਾ ਸਾਹਿਬ ਵਿਖੇ।
ਬਾਬਾ ਦੀਪ ਸਿੰਘ ਜੀ ਨੇ ਸਿੱਖਾਂ ਨੂੰ ਸੰਬੋਧਨ ਕਰਦਿਆਂ ਕੀ ਕਿਹਾ ਸੀ?
ਅਸੀਂ ਗੁਰਦੁਆਰੇ ਸਰੋਵਰ ਦੀ ਬੇਅਦਬੀ ਦਾ ਬਦਲਾ ਜ਼ਰੂਰ ਹੀ ਲੈਣਾ ਹੈ। ਸ਼ਹੀਦ ਹੋਣ ਲਈ ਤਿਆਰ ਹੋ ਜਾਓ।
ਬਾਬਾ ਜੀ ਦੀ ਲਲਕਾਰ ਸੁਣ ਕੇ ਕਿੰਨੇ ਸਿੰਘ ਅੰਮ੍ਰਿਤਸਰ ਵੱਲ ਤੁਰ ਪਏ ਸਨ?
ਪੰਜ ਸੌ।
ਤਰਨਤਾਰਨ ਸਾਹਿਬ ਤੱਕ ਪਹੁੰਚਦਿਆਂ ਸਿੰਘਾਂ ਦੀ ਗਿਣਤੀ ਕਿੰਨੀ ਹੋ ਗਈ ਸੀ?
ਪੰਜ ਹਜ਼ਾਰ।
ਅੰਮ੍ਰਿਤਸਰ ਸਿੰਘਾਂ ਦੇ ਵਿਰੁੱਧ ਮੁਕਾਬਲੇ ਵਿੱਚ ਕੌਣ ਪਹੁੰਚਿਆ ਸੀ?
ਬਾਬ ਜਹਾਨ ਖਾਨ।
ਜਹਾਨ ਖਾਂ ਕਿੰਨੀ ਫੌਜ ਲੈ ਕੇ ਪਹੁੰਚਿਆ ਸੀ?
ਵੀਹ ਹਜ਼ਾਰ।
ਸਿੰਘਾਂ ਤੇ ਜਹਾਨ ਖਾਨ ਦੀ ਫੌਜ ਦਾ ਟਾਕਰਾ ਕਿੱਥੇ ਹੋਇਆ ਸੀ?
ਅੰਮ੍ਰਿਤਸਰ ਤੋਂ ਪੰਜ ਕੁ ਮੀਲ ਦੂਰੀ ਤੇ।
ਜਹਾਨ ਖਾਨ ਨੂੰ ਸੋਧਣ ਲਈ ਕੌਣ ਅੱਗੇ ਵਧਿਆ ਸੀ?
ਭਾਈ ਦਿਆਲ ਸਿੰਘ ਜੀ।
ਭਾਈ ਦੇ ਜਹਾਨ ਖਾਨ ਦਾ ਸਿਰ ਧੜ ਨਾਲੋਂ ਅਲੱਗ ਕਿਸਨੇ ਕੀਤਾ ਸੀ?
ਭਾਈ ਦਿਆਲ ਸਿੰਘ ਜੀ ਨੇ।
ਬਾਬਾ ਦੀਪ ਸਿੰਘ ਜੀ ਕਿੰਨੇ ਸੇਰ ਦਾ ਖੰਡਾ ਖੜਕਾਉਂਦੇ ਸਨ?
ਅਠਾਰਾਂ ਸੇਰ ਦਾ।
ਬਾਬਾ ਦੀਪ ਸਿੰਘ ਜੀ ਉੱਪਰ ਕਿਸ ਕਮਾਂਡਰ ਨੇ ਵਾਰ ਕੀਤਾ ਸੀ?
ਕਮਾਂਡਰ ਅਮਾਨ ਅਮਾਨ ਖਾਨ ਨੇ।
ਆਪ ਜੀ ਦੀ ਸ਼ਹੀਦੀ ਤੋਂ ਕੀ ਸਿੱਖਿਆ ਮਿਲਦੀ ਹੈ?
ਗੁਰੂ ਕੇ ਸਿੰਘੋ, ਅਸੀਂ ਗੁਰਦੁਆਰੇ ਅਤੇ ਸਰੋਵਰ ਦਾ ਬਦਲਾ ਲੈਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।